ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਨੇ ਇੱਕ ਟਰੈਕਟਰ ਲਿਆਂਦਾ 5103, ਪੂਰਾ ਐਨ ਘੈਂਟ ਟਰੈਕਟਰ, ਕਰੋ ਚੈੱਕ। ਮੁਰਲੇ ਟਾਇਰ ਜਮਾਂ ਨਵੇਂ, ਰੇਡੀਅਲ ਪਾਏ ਹੋਏ, ਬੰਪਰ ਘੋੜਾ ਲੱਗਿਆ ਹੋਇਆ, ਠੀਕ ਹੈ ਜੀ। 5103 LT model, ਕਾਲੇ ਇੰਜਣ ਵਾਲਾ ਟਰੈਕਟਰ, ਠੀਕ ਹੈ ਜੀ। ਐਨ ਪੂਰਾ ਵਧੀਆ ਪਿਆ ਟਰੈਕਟਰ ਕੰਡੀਸ਼ਨ ਦਾ। ਯਾਰ ਵੀ ਦਿਖਾ ਵੀਰੇ ਟਰੈਕਟਰ ਚੰਗੀ ਤਰ੍ਹਾਂ ਪਹਿਲਾਂ, ਦੇਖ ਟਰੈਕਟਰ ਹੈ, ਟਾਇਰ ਦੇ ਲੈ ਜੇ ਟਾਇਰਾਂ ਦੀਆਂ ਆ ਵੀ ਨਹੀਂ ਹੋਈਆਂ ਹੈਗੀਆਂ, ਪੂਰੀ ਬਹਿ ਜਾ ਬਹਿ ਜਾ ਵਾਲੀ ਗੱਲਬਾਤ ਆ। ਦੂਏ ਟਾਇਰ ਵੀ ਬਾਈ ਨਾਲੇ ਆ, ਦੇਖ ਲੈ ਜਿਹੜੇ ਦੂਏ ਜਿਹੜੇ ਮੂਹਰੇ ਤੇ ਕੱਢੇ ਆ ਉਹ ਵੀ ਵਿੱਚੇ ਪਏ ਆ, ਉਹ ਵੀ ਨਹੀਂ ਹਜੇ ਟਾਇਰ ਘਰਾਂ ਗਏ ਹੈਗੇ। ਇੱਧਰ ਨੂੰ ਆ ਜਾ ਹੁਣ। ਤੇ ਟਰੈਕਟਰ ਬਾਈ ਇਹ ਆਪਾਂ ਨੇ ਨਹੀਂ ਲਿਆਂਦਾ ਹੈਗਾ, ਇਹ ਟਰੈਕਟਰ ਲਿਆਂਦਾ ਸਾਡੇ ਵੀਰ ਪ੍ਰਗਟ ਨੇ। ਪ੍ਰਗਟ ਬਾਈ ਆ ਜਾ।
ਜੱਗੂ ਕੀ ਹਾਲ ਚਾਲ ਹੈ?
ਹੋਰ ਠੀਕ ਆ ਬਾਈ?
ਠੀਕ ਹੈ ਜੀ।
ਪਹਿਲਾਂ ਤੁਹਾਨੂੰ ਵਧਾਈਆਂ ਬਾਈ ਬਹੁਤ ਬਹੁਤ ਟਰੈਕਟਰ ਦੀਆਂ।
ਤੈਨੂੰ ਵੀ ਜੀ।
ਪ੍ਰਗਟ ਨੇ ਥੋੜੇ ਦਿਨ ਦੇ ਵਿੱਚ ਵਿੱਚ ਦੂਆ ਤੀਆ ਟਰੈਕਟਰ ਲਿਆਂਦਾ ਇਹ।
ਕਾਹਨੂੰ ਤੂੰ ਤੀਆ, ਉਹ ਤਾਂ ਹੁਣ ਬਦਲਣੇ ਕਰਕੇ ਪੰਗਾ ਹੋ ਗਿਆ।
ਅੱਛਾ,
ਇੰਨੇ ਕਿੱਥੇ ਤੇਰੇ ਵਾਲਾ ਕੰਮ ਨਹੀਂ ਹੁੰਦਾ ਜੱਗੂ, ਉਹਦਾ ਦੋ ਟਰੈਕਟਰਾਂ ਨੇ ਬੱਸ ਕਰਾਤੀ ਭੈਣ ਚੋ, ਕਦੇ ਲਿਆ ਕੇ ਉੱਧਰ ਛੱਡ ਕੇ ਆ, ਉੱਧਰ ਤੇ ਲਿਆ।
ਹਾਂ ਉਹ ਤਾਂ ਹੈ। ਥੋੜੇ ਕੁ ਦਿਨ ਪਹਿਲਾਂ ਬਾਈ ਲਿਆ ਤਾਂ ਸਕਾਟ, ਸਕਾਟ ਬਾਈ ਦਾ ਬਹੁਤ ਬਹੁਤ ਮਸ਼ਹੂਰ ਹੋਇਆ।
ਜੱਗੂ ਨੇ ਦਵਾਇਆ ਤਾਂ ਬਾਈ ਉਹ,
ਹਾਂ ਸਹੀ ਗੱਲ, ਠੀਕ ਆ।
ਜੱਗੂ ਦੀ ਮਿਹਰਬਾਨੀ ਹੋਈ ਹੈ, ਪੈਸੇ ਪੂਰੇ ਕਰ ਗਿਆ। ਚੱਲ ਟਰੈਕਟਰ ਵੀ ਆ ਗਿਆ, ਚੱਲ ਐਂ ਵੀ।
ਹਾਂ ਨਾਲੇ ਸ਼ੌਂਕ ਵੀ ਲਾ ਲਿਆ।
ਹਾਂ ਬਿਲਕੁਲ।
ਟਰੈਕਟਰ ਉਹ ਵੀ ਵਧੀਆ ਤਾ, ਉਹ ਵਿਕ ਗਿਆ ਟਰੈਕਟਰ?
ਹਾਂ ਉਹ ਦੇਤਾ ਵੀਰੇ, ਉਹ ਵਧੀਆ ਮੁੰਡਾ ਨੈੱਟ ਪਰ ਤੇ ਦੇਖ ਕੇ ਤੇਰੇ ਵੀਡੀਓ ਪਰ ਦੇਖ ਕੇ ਆਇਆ ਤਾ ਵਿਚਾਰਾ।
ਠੀਕ ਆ ਬਾਈ। ਜਿਹੜਾ ਬਾਈ ਨੇ ਸਕਾਟ ਵਿੱਚ ਆ, ਉਹਦੇ ਵਿੱਚ ਨਾ ਇੱਕ ਟਰੈਕਟਰ ਆਇਆ ਆਪਣੇ ਕੋਲ 275, ਹਨਾ ਬਾਈ?
ਹਾਂ ਉਹ ਜੱਗੂ ਕੋਲੇ ਖੜਾ ਬਾਈ, ਦੇਖ ਲਿਓ ਘਰ ਜਦ ਮਰਜੀ।
ਵਧੀਆ ਟਰੈਕਟਰ ਹੈ, 94 ਮਾਡਲ, ਆਪਾਂ ਜਮਾਂ ਹੀ ਜਾਇਜ਼ ਰੇਟ ਦੇਣਾ ਕਿਸੇ ਨੇ ਲੈਣਾ ਹੋਇਆ। ਟਰੈਕਟਰ ਬਾਈ ਨੇ ਮੇਰੇ ਘਰੇ ਖੜਾਇਆ ਵਾ, ਉਹ ਕਿਸੇ ਨੇ ਦੇਖਣਾ ਹੋਇਆ ਦੇਖ ਲਿਓ। ਤੇ ਮੈਂ ਉਹਦੇ ਵੀਡੀਓ ਦੇ ਐਂਡ 'ਚ ਉਹਦੀਆਂ ਫੋਟੋਆਂ ਵੀ ਵਿੱਚ ਮੈਂਸ਼ਨ ਕਰ ਦੂੰਗਾ।
ਉਹਦਾ ਪਤਾ ਹੀ ਨਹੀਂ ਕਿਸੇ ਨੂੰ,
ਠੀਕ
ਉਹ ਘਰੇ ਖੜਾ ਨਾ ਉਦੋਂ ਦਾ ਤੇਰੇ ਕੋਲ ਘਰ ਪਹੁੰਚਾਤਾ ਜਦੇ ਉਹਦਾ, ਤਾਂ ਕਰਕੇ ਉਹਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਟਰੈਕਟਰ ਉਹ ਕਦ ਆਇਆ ਕਦ ਆਇਆ ਨਹੀਂ।
ਠੀਕ ਆ, ਠੀਕ ਆ। ਪ੍ਰਗਟ ਬਾਈ ਆਹ ਬੁਲਬੁਲ ਦਾ ਬੱਚਾ ਕਿੱਥੇ ਤੇ ਲਿਆ?
ਇਹ ਤਾਂ ਜੱਗੂ ਇਹ ਤੁਹਾਡੇ ਮੂੰਹ ਤੇ ਵਧੀਆ ਲੱਗਦਾ ਤੁਸੀਂ ਇੱਕਣਾ ਕਹਿੰਦੇ ਵੀਡੀਓ 'ਚ ਨਾ, ਤਾਂ ਹੀ ਤਾਂ ਸਾਡੇ ਵਰਗਾ ਫਸ ਜਾਂਦਾ ਕੋਈ ਨਾ ਕੋਈ ਫਿਰ।
ਬੁਲਬੁਲ ਦਾ ਬੱਚਾ। ਅੱਛਾ ਬਾਈ, ਇਹ ਵੀ ਬਾਈ ਵੀਡੀਓ ਦੇਖ ਕੇ ਲੈ ਕੇ ਆਇਆ ਟਰੈਕਟਰ।
ਹਾਂ ਇਹ ਉਹਨੇ ਭੱਟੀ ਨੇ ਪਾਈ ਦੀ ਤੇਰੇ ਆੜੀ ਨੇ ਵੀਡੀਓ, ਭੱਟੀ ਨੇ ਵੀਡੀਓ ਪਾਈ, ਮੈਂ ਜਦੇ ਚਲੇ ਗਿਆ।
ਅੱਛਾ ਅੱਛਾ ਅੱਛਾ
ਹਾਂ ਬਾਅਦ ਚ ਬਥੇਰੇ ਫੋਨ ਉਹਨੂੰ ਪਹਿਲਾਂ ਫੋਨ ਕਰੀ ਗਏ ਬਾਈ ਨੂੰ, ਉਹ ਸਾਨੂੰ ਫੋਨ ਕਰੀ ਗਿਆ, ਫਿਰ ਉਹਨੇ ਨੰਬਰ ਹੀ ਦੇ ਦਿੱਤਾ ਬਾਅਦ ਚ।
ਅੱਛਾ, ਠੀਕ ਆ।
ਬੰਦਾ ਵਧੀਆ ਉਹ ਵਿਚਾਰਾ ਜਿਹਤੇ ਲੈ ਕੇ ਆਂਦਾ ਟਰੈਕਟਰ।
ਟਾਇਰ ਪਵਾ ਲਏ ਬੜੇ ਹੈ।
ਹਾਂ ਟਾਇਰ ਯਾਰ ਜੱਗੂ ਮੂਹਰੇ ਨੂੰ ਨਾ ਟਾਇਰ ਘਸੇ ਹੋਏ ਆ, ਦੇਖ ਲਾ ਆਹੀ ਪਏ ਆ, ਆਹ ਟਰਾਲੀ ਰੇੜੇ ਨੂੰ ਪਾਉਣੇ ਨੂੰ ਰੱਖ ਲਏ।
ਅੱਛਾ
ਮੈਂ ਕਿਹਾ ਚੱਲ ਟਾਇਰ ਨਾ ਘਸੇ ਹੋਏ ਜ਼ਿਆਦਾ ਫਿਰ ਹਾਂ ਪਾਉਣੇ ਤਾਂ ਹੈਗੇ, ਤੇ ਹਰਸ਼ਵੀਰ ਕਹਿੰਦਾ ਚੱਲ ਵੀ ਮਾੜੇ ਜਿਹੇ ਬੜੇ ਪਵਾ ਦੀ, ਕਹਿੰਦਾ ਫਿਰ ਵਧੀਆ ਲੱਗਦਾ।
ਯਾਰ ਹੁਣ ਉੱਚਾ ਜਿਹਾ ਹੋ ਗਿਆ ਪ੍ਰਗਟ ਬਾਈ, ਉੱਚਾ ਜਿਹਾ ਹੋ ਜਾਣਾ ਹਨਾ। ਅੱਛਾ, ਨਾ ਨਾ ਵਧੀਆ ਬਣ ਗਿਆ ਬਾਈ, ਵਧੀਆ ਬਣ ਗਿਆ। ਬੰਪਰ ਵੀ ਬਾਅਦ ਚ ਲਵਾਇਆ?
ਹਾਂ ਬੰਪਰ ਤਾਂ ਉਹਨਾਂ ਨੇ ਲਾਇਆ ਦੂਆ ਹਰਜੀਤ ਵਾਲਾ ਟਰੈਕਟਰ ਵਾਲਾ, ਉਹਨੇ ਬਦਲਿਆ ਉਹਨੇ।
ਅੱਛਾ ਅੱਛਾ ਬਾਈ, ਹੈਵੀ ਬੰਪਰ ਹੈ।
ਹਾਂ ਉਹਨੇ ਬੇਟਾਂ ਵਾਲੀ ਘੋੜੀ ਜਿਹੀ ਲਾਉਣੀ ਆ, ਉਹ ਕਹਿੰਦਾ ਵੇਚਣਾ ਏ, ਤਾਂ ਕਰਕੇ ਬੰਪਰ ਮੈਂ ਰੱਖ ਲਿਆ, ਵੇਟ ਕਿਸੇ ਹੋਰ ਨੂੰ ਦੇ ਦਿੱਤੇ।
ਠੀਕ ਆ। ਚਲਾਈ ਚਲੂਈ ਬਹੁਤ ਸੋਹਣੀ ਬਾਈ ਟਰੈਕਟਰ ਦੀ, ਚਲਾਈ ਬਹੁਤ ਸੋਹਣੀ ਹੈ ਵੀ ਟਰੈਕਟਰ ਦੀ। ਹੈਂ, ਚਲਾਈ ਇੱਕ ਨੰਬਰ ਆ।
ਹਾਂ ਨਾ ਚੱਲਦਾ ਬਹੁਤ ਵਧੀਆ, ਚਲਾਈ ਵਧੀਆ।
ਇਹ LT 'ਚ ਆ ਬਾਈ, ਇਹ 'ਚ 5103 S ਵੀ ਆਏ ਆ, ਉਹਦੇ 'ਚ ਗੇਅਰ ਦੂਆ ਆ ਗਿਆ ਤਾਂ ਇਹਦੇ 'ਚ ਇਹ ਜਾਣੀ ਕਿ ਸਕੂਟਰ ਗੇਅਰ 'ਚ ਹੈ ਸਿੱਧਾ ਹੀ 1 2 3 4 ਉੱਤੇ ਹੀ ਪਿੱਛੇ ਨੂੰ ਬੈਕ ਆ, 19 ਸਪੀਡਾਂ 'ਚ ਬੈਕ ਆ।
ਹਾਂ, ਗੇਅਰ ਤਾਂ ਬਹੁਤ ਸੌਖਾ।
ਹਾਂ ਪਰ ਬਾਈ ਵਧੀਆ ਲਿਆਂਦਾ ਟਰੈਕਟਰ, ਸ਼ੌਂਕ ਆ ਬਾਈ ਬਸ ਤੈਨੂੰ ਪਤਾ ਇਹਨਾਂ ਚੀਜ਼ਾਂ ਦਾ ਹੈ।
ਹਾਂਜੀ ਹਾਂਜੀ, ਵਾਹ ਸ਼ੌਂਕ ਦੀ ਗੱਲ ਆ।
ਨਾਲੇ ਬਾਈ ਹੋਰ ਇਹਨਾਂ ਚੀਜ਼ਾਂ ਦਾ ਵੀਰੇ,
ਰੂਹ ਜੀ ਪੂਰੀ ਹੋ ਗਈ, ਦਿਲ ਕਰਦਾ ਤਾ ਵੀ ਚੱਲ ਕੋਈ ਚੱਜ ਦਾ ਲੈ ਲੂੰਗੇ ਇੱਕ ਵਾਰੀ।
ਨਾਲੇ ਹੁਣ ਮੁੱਲ ਵੀ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ ਕੋਈ, ਹਨਾ।
ਮੈਨੂੰ ਐਂ ਤਾਂ ਜੱਗੂ ਖੇਤੀ ਛੋਟੀ ਹੈ ਚੱਲ ਵੀ, ਪਰ ਫਿਰ ਵੀ ਜੇ ਰੱਖਣਾ ਹੈ ਨਾ ਇੱਕ ਵਾਰੀ ਜਾਂ ਟਰੈਕਟਰ ਵੀ ਜੇ ਸਾਲੇ ਸੁਰਖਰੂ ਜਿਹੇ ਹੋ ਗਏ ਚੱਜ ਦਾ ਲੈ ਲੂੰਗੇ।
ਵੀ ਚੱਲ ਵਧੀਆ ਲਈਏ।
ਹਾਂ, ਪਹਿਲਾਂ ਫਾਰਮ ਟਰੈਕ ਦੀ ਸਲਾਹ ਤੈਨੂੰ ਤੇਰੇ ਸਾਹਮਣੇ ਲੱਭਦੇ ਰਹੇ ਆਪਾਂ, ਫਿਰ ਇਹ ਚੱਲ ਵਧੀਆ ਮਿਲ ਗਿਆ।
ਹਾਂ ਤੂੰ ਫਾਰਮ ਟਰੈਕ ਕਹਿੰਦਾ ਤਾਂ। ਹਾਂ ਠੀਕ ਆ,
ਮੈਂ ਕਿਹਾ ਚੱਲ ਇਹ ਵੀ ਫਾਰਮ ਟਰੈਕ ਨਾਲ ਤੇ ਵੀ ਠੀਕ ਹੈ, ਉਹ ਆਪਣੀ ਜਗ੍ਹਾ ਇਹ ਆਪਣੀ ਜਗ੍ਹਾ ਏ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ। ਸੀਟ ਵੀ ਨਵੀਂ ਲਵਾਈ ਬਾਈ?
ਹਾਂ, ਸੀਟ ਜੱਗੂ ਲੈ ਤਾਂ ਗਿੱਲ ਵਾਲੀ ਆ ਉੱਥੇ ਦੀ ਮੋਰਿੰਡੇ ਦੀ।
ਅੱਛਾ, ਯਾਨੀ ਕਿ ਤਾਂ ਮੰਨ ਕੇ ਚੱਲ ਲਿਆ ਕੇ ਵੀ ਇਹਦੇ 'ਤੇ 40-50,000 ਰੁਪਏ ਲਾਤਾ।
ਚੱਲ ਹੁਣ ਆਏ ਆ ਵੀ ਰੱਖਣਾ ਆਪਾਂ ਨੇ, ਕਿਹੜੇ ਵੇਚਣਾ ਏ।
ਠੀਕ ਹੈ। ਸਟੀਅਰਿੰਗ ਬਾਅਦ ਚ ਪਵਾਇਆ?
ਹਾਂ, ਸਟੀਅਰਿੰਗ ਤਾਂ ਸਾਲਾ ਵੱਢ ਤਾਂ ਦੂਆ ਬੁਰਾ ਤਾਂ ਬਹੁਤ ਬੜਾ ਤਾ ਉਹ, ਜਿਹੜਾ ਪੁਰਾਣੇ ਮਾਡਲ ਨੂੰ ਐ ਕਰਦਾ ਉਹ ਵੱਢ ਤਾਂ, ਫਿਰ ਉਹ ਉਹਦੇ ਨਾਲ ਤਾਂ ਮਿਲਿਆ ਨਹੀਂ, ਫਿਰ ਆਹੀ ਲੈ ਕੇ ਪਾਉਣਾ ਪਿਆ।
ਹਾਂ ਅੱਛਾ ਅੱਛਾ, ਠੀਕ ਆ, ਠੀਕ ਆ। ਲੈ ਬਾਈ, ਬਾਈ ਕਹਿਦਾ ਨਹੀਂ ਸ਼ੌਂਕ ਸ਼ੌਂਕ ਦਾ ਮੁੱਲ ਹੁੰਦਾ। ਠੀਕ ਹੈ ਹੁਣ ਬਾਈ ਨੇ ਦਿਲ।
ਹੁਣ ਆਏ ਆ ਜੱਗੂ ਆਪਣੇ ਕੋਲ ਨੀਚੋਂ ਆ ਬਸ ਹੁਣ, ਹਨਾ, ਕਿੱਥੇ ਜਾਣਾ ਇਹ ਆਪਣੇ ਕੋਲ ਕੰਮ 'ਚ, ਜਿੰਨਾ ਮਰਜ਼ੀ ਕੰਮ ਲਈ ਜਾਏ ਤੇ ਕਿਆ, ਛੋਟਿਆਂ ਛੋਟਾ ਬੜਿਆਂ 'ਚ ਬੜਾ।
ਠੀਕ ਆ, ਠੀਕ ਆ ਬਾਈ। ਨਾ ਨਾ ਠੀਕ ਆ ਬਾਈ, ਠੀਕ ਆ। ਤੇਲ ਵੀ ਘੱਟ ਖਾਂਦਾ ਹੋਣਾ ਯਾਰ ਇਹ, ਹੈ ਬਾਈ?
ਤੇਲ ਖਰਚਾ ਜਾਇਜ਼ ਹੀ ਹੈ ਜੱਗੂ, ਜਾਇਜ਼ ਹੀ ਹੈ ਤੇਲ ਖਰਚਾ ਤਾਂ।
ਅੱਛਾ
ਬਾਕੀ ਦੇਖਿਆ ਨਹੀਂ ਹੁਣ ਚਲਾ ਚਲੂ ਕੇ ਲੱਗੂਗਾ ਪਤਾ।
ਦੇਖੀਏ ਬਾਈ ਮਾੜਾ ਜਿਹਾ ਗੇੜਾ ਲੈ ਕੇ। ਬਾਈ ਵੀਡੀਓ ਦੀ ਸਪੈਸ਼ਲ ਬਾਈ ਤੇ ਲੱਤੀ ਅਪਾਇੰਟਮੈਂਟ ਲੱਤੀ ਆ, ਟਾਈਮ ਹੈ ਨਹੀਂ ਤਾਂ ਟਾਇਰ ਪਵਾ ਕੇ ਲਿਆਇਆ ਤਾਂ ਫੇਰ ਬਹੁਤ ਔਖਾ ਮਨਾਇਆ ਵੀਡੀਓ ਬਣਾਉਣ ਨੂੰ।
ਨਹੀਂ ਨਹੀਂ, ਅਪਾਰਟਮੈਂਟ ਵਾਲੀ ਤਾਂ ਕਿਹੜੀ ਗੱਲ ਹੈ ਜੱਗੂ, ਭਾਈਆਂ ਤੋਂ ਯਾਰ ਆਪਣਾ ਕੋਈ ਤੇਰੇ ਕਰਕੇ ਹੀ ਹੋਇਆ ਸਾਰਾ ਕੁਛ।
ਨਹੀਂ ਨਹੀਂ ਬਾਈ, ਬਾਈ ਚੌਥੇ ਗਏ ਜੇ ਤੋਰਨਾ ਸਿੱਧਾ ਚੌਥੇ 'ਚ ਥੋੜਾ ਦਬਦਾ ਟਾਇਰਾਂ ਦਾ। ਪਰ ਬਾਈ ਟਰੈਕਟਰ ਐਨ ਪੂਰਾ ਸਿੱਕੇ ਬੰਦਾ ਬਾਈ, ਹੱਥਾਂ 'ਚੋਂ ਨਿਕਲਦਾ, ਹੱਥਾਂ 'ਚੋਂ। ਇਹ ਕਿਹੜੀ ਸੀਟੀ ਲਵਾਈ ਹੈ ਵੀ ਜਾਨ ਕੱਢਦੀ ਆ, ਹੈਂ।
ਠੀਕ ਹੈ।
ਹਾਂ ਆਏਂ ਗੱਲ।
ਅੱਛਾ, ਇਹਦਾ ਨਿਆਣੇ ਦੇ ਕੰਮ ਆ, ਪੰਮ ਨੇ ਲਵਾਈ ਹੈ।
ਅੱਛਾ ਹਾਂ ਵਧੀਆ ਬਾਈ ਵਧੀਆ।
ਅੱਜ ਉਹਨੂੰ ਕੰਮ ਪੈ ਗਿਆ, ਉਹਨੇ ਨਾਲੇ ਜਾਣਾ ਤਾਂ ਨਹੀਂ।
ਅੱਛਾ ਠੀਕ ਹੈ,
ਹਾਂ, ਹੁਣ ਵੀ ਫੋਟੋਆਂ ਤੈਨੂੰ ਪਤਾ ਨਿਆਣੇ ਸ਼ੌਂਕ ਹੁੰਦਾ, ਆਪਾਂ ਨੂੰ ਵੀ ਹੁੰਦਾ ਤਾਂ ਪਹਿਲਾਂ।
ਬਿਲਕੁਲ ਬਿਲਕੁਲ। ਨਿਆਣਿਆਂ ਨੂੰ ਵੱਧ ਸ਼ੌਂਕ ਹੈ ਬਾਈ, ਨਿਆਣਿਆਂ ਨੂੰ।
ਹਾਂ, ਉਹਨੇ ਹੁਣ ਵੀ ਮੈਨੂੰ ਕਿਹੜੇ ਲਏ ਆ ਫੋਟੋ ਪਾ ਦੇ, ਉਹ ਆ ਕੇ ਫੇਰ ਫੋਟੋ ਪਾਈ।
ਅੱਛਾ ਠੀਕ ਆ।
ਹਾਂ,
ਇਹ ਟਾਇਰ 916 ਦੇ ਪਾਏ ਆ ਬਾਈ?
9 ਦੇ। ਹਾਂ
ਠੀਕ ਆ। ਵੈਸੇ ਇਹ 'ਚ ਬਾਈ 650 ਦੇ ਟਾਇਰ ਆਉਂਦੇ ਸ਼ਾਇਦ ਨਾਲ।
ਹਾਂ, 6 ਦੇ ਆਉਂਦੇ ਆ ਵਿੱਚ ਪਏ ਵੇ ਪਿੱਛੇ, ਉੱਚਾ ਹੋ ਗਿਆ।
ਠੀਕ ਆ। ਟਾਇਰ ਟਰੈਕਟਰ ਥੋੜਾ ਉੱਚਾ ਜਿਹਾ ਹੋ ਗਿਆ ਇਹਨਾਂ ਨਾਲ ਦੇ ਨਾਲ।
ਹਾਂ,
ਪਰ ਵੀਰੇ ਵਧੀਆ ਟਰੈਕਟਰ ਤੇਰਾ ਪਾਸ ਹੈ, ਮਹਿੰਗਾ ਸਸਤਾ ਉਹ ਗੱਲਾਂ ਬਾਅਦ ਦੀਆਂ, ਜਿਹੜੀ ਚੀਜ਼ ਆਪਣੇ ਮਨ ਨੂੰ ਵਧੀਆ ਲੱਗ ਗਈ।
ਠੀਕ ਹੈ ਵੀਰੇ। ਉਹ ਤਾਂ ਗੱਲੇ ਨਹੀਂ ਹੈਗੀ, ਰੇਟ ਹੀ ਨਹੀਂ ਮਹਿੰਗੇ ਸਸਤੇ ਵਾਲੀ ਤਾਂ ਗੱਲ ਤਾਂ ਹੈ ਜੇ ਮਤਲਬ ਆਪਣੇ ਵੇਚਣਾ, ਜਦ ਜਿਹੜੀ ਚੀਜ਼ ਦੇ ਸ਼ੌਂਕ ਹੈ ਫਿਰ ਉਹਦਾ ਤਾਂ ਤੈਨੂੰ ਪਤਾ ਹੀ ਹੈ।
ਹੈਂ, ਸਹੀ ਗੱਲ ਆ ਬਾਈ।
ਹੋ ਹੁਣ ਤੇਰੇ ਸਾਹਮਣੇ ਹੀ ਆ ਲੋਕ ਪੁਰਾਣੇ ਲੈ ਲੈ ਕੇ।
ਨਹੀਂ ਮੰਨੂ ਤੂੰ ਕਹੀ ਗਿਆ ਜਾਇਜ਼ ਮੁੱਲ ਵਾਲਾ ਟਰੈਕਟਰ ਦਵਾ ਹੈ ਬਾਈ।
ਨਹੀਂ ਜੈ ਜੇ ਚੱਜ ਦਾ ਮਿਲ ਗਿਆ ਫਿਰ ਤੈਨੂੰ ਪਤਾ ਹੀ ਹੈ, ਫਿਰ ਥੋੜ੍ਹੀ ਦੇਖਣਾ ਦਾ।
ਆਹੋ ਉਹ ਤਾਂ ਹੈ ਨਾ।
ਹਾਂ, ਗੱਲ ਤਾਂ ਸ਼ੌਂਕ ਦੀ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ ਗੱਲ।
ਗੱਲ ਚੱਜ।
ਹੋਰ ਹੁਣ ਕੋਈ ਸਮਾਨ ਵੇਚਣ ਵਾਲਾ ਹੈਗਾ ਤੇਰੇ ਕੋਲ ਹੁਣ?
ਮੈਂ ਤਵੀਆਂ ਦੇਣੀਆਂ, ਤਵੀਆਂ ਖੜੀਆਂ 6-6 ਦੀਆਂ।
6-6 ਦੀਆਂ ਬਾਈ ਤਵੀਆਂ ਬਾਈ ਲੈ ਤਾਂ ਸਕਾਟ ਟਰੈਕਟਰ ਦੇ ਨਾਲੇ 6-6 ਦੀਆਂ ਤਵੀਆਂ। ਤਵੀ ਤਾਂ ਜਮਾਂ ਨਵੀਆਂ ਹੀ ਆ, ਜਮਾਂ ਹੀ ਨਵੀਆਂ ਤਵੀਆਂ।
ਨਵੇਂ ਨਵੇਂ ਤਵੇ ਜਮਾ,
ਕਿਸੇ ਕੋਲ ਜਿਵੇਂ ਛੋਟਾ ਟਰੈਕਟਰ 275 65।
ਹਿੱਸਾ ਲੱਗਿਆ ਹੋਇਆ ਮਗਰ,
ਠੀਕ ਆ, ਚੱਕਵੀਆਂ ਖਿੱਚਵੀਆਂ ਖਿੱਚਵੀਆਂ ਤਵੀਆਂ, ਵਧੀਆ ਤਵੀਆਂ ਹੈਵੀ।
ਖਿੱਚਵੀਆਂ ਜੇ ਕਿਸੇ ਨੇ ਲੈਣੀਆਂ ਹੋਈਆਂ ਤਾਂ। ਹਾਂ, ਪਿੰਡੇ ਖੜੀਆਂ ਜਦ ਮਰਜੀ, ਮੋਟਰ 'ਤੇ ਖੜੀਆਂ।
ਕਿਸੇ ਨੇ ਲੈਣੀਆਂ ਹੋਈਆਂ ਬਾਈ ਉਹ ਬਾਈ ਕੋਲ ਦੇਖ ਲਿਓ, ਪਿੰਡੇ ਆ।
ਜੈ ਜਨਰੇਟਰ ਜਿਹੜਾ ਉਹ ਚੱਲਦਾ ਹੋਇਆ ਕੋਈ ਗੱਲ ਨਹੀਂ, ਦੇ ਦੂੰਗੇ ਬਾਈ।
ਤੇ ਕਿੰਨੇ ਕੁ ਦੀਆਂ ਬਾਈ ਫਿਰ ਵੀ?
ਬਸ ਪਤਾ ਨਹੀਂ ਹੁਣ ਦੇਖ ਜੱਗੂ ਤੈਨੂੰ ਪਤਾ ਹੁਣ ਇਹ ਤਾਂ ਇਹ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ।
ਨਹੀਂ ਰੇਟ ਤਾਂ ਦੱਸ ਦੇ ਤਾਂ ਹੀ ਅਗਲਾ ਰੇਟ ਸੁਣ ਕੇ ਆਊ।
ਤਵੇ ਨਵੇਂ ਆ, ਮੈਨੂੰ ਪਤਾ ਨਹੀਂ ਹੁਣ ਰੇਟ ਦਾ। ਕੋਈ ਚੱਕਰ ਨਹੀਂ, ਜਿੰਨੇ ਦੀ ਦੀਆਂ ਹੋਈਆਂ ਉਨੇ ਕੁ ਦੇ ਜਾਵੇ ਪੈਸੇ ਬਸ ਜਾਇਜ਼।
ਚੱਲ ਕੋਈ ਗੱਲ ਨਹੀਂ ਬਾਈ, ਕਿਸੇ ਨੇ ਲੈਣੇ ਹੋਏ 6-6 ਦੀਆਂ ਹੈਰੋ ਤਾਂ ਲੈ ਲਿਓ। ਛੋਟਾ ਟਰੈਕਟਰ ਜਿਵੇਂ ਕਿਸੇ ਨੇ ਬਾਈ ਬੂਟੇ ਬਾਟੇ ਵਾਲੇ ਖੇਤ ਆ ਉਹ 'ਚ ਬਹੁਤ ਵਧੀਆ, ਕਿਉਂਕਿ 6 ਦੀਆਂ ਹੈਰੋ ਛੋਟੇ ਟਰੈਕਟਰ ਦੇ ਨਾਲ ਬਰਾਬਰ ਹੀ ਚੱਲਣੀਆਂ,
ਆਪਣੇ ਬੂਟਿਆਂ ਬੱਟਿਆਂ ਕਰਕੇ ਲਈ ਜਾਂਦੇ ਲੋਕ।
ਟਰੈਕਟਰ ਦੇ ਚੱਲਣੀਆਂ ਜਮਾਂ ਹੀ ਪਿੱਛੇ ਬਰਾਬਰ ਹੀ। ਠੀਕ ਹੈ ਜੀ, ਬਾਕੀ ਪ੍ਰਗਟ ਬਾਈ।
ਠੀਕ ਹੈ ਜੱਗੂ, ਇਜਾਜ਼ਤ ਆ ਫਿਰ ਹੁਣ।
ਹਾਂ ਬਾਈ ਚਲੇ ਜਾਈਂ ਯਾਰ, ਕਾਹਲੀ ਕਾਹਤੇ ਨਹੀਂ, ਕਾਹਲੀ 'ਚ ਬਹੁਤ ਆ ਬਾਈ ਇਹ।
ਠੀਕ ਹੈ ਬਾਈ। ਨਹੀਂ ਮੈਂ ਚੱਲਾਂ ਫਿਰ ਹੁਣ, ਮਾੜਾ ਜਿਹਾ ਸਵੇਰ ਦੀ ਆਇਆ ਮੈਂ ਵੀ।
ਠੀਕ ਆ, ਠੀਕ ਆ, ਤੇ ਚੱਲ ਠੀਕ ਆ ਪ੍ਰਗਟ ਵੀਰੇ, ਧੰਨਵਾਦ ਤੇਰਾ, ਤੈਂ ਟਾਈਮ ਕੱਢਿਆ ਬਾਈ ਸਾਡੇ ਵਾਸਤੇ।
ਹਾਂ ਠੀਕ ਹੈ ਫਿਰ। ਹਾਂ ਨਾ ਨਾ ਕੋਈ ਗੱਲ ਨਹੀਂ, ਟਾਈਮ ਵਾਲੀ ਤਾਂ ਕਿਹੜੀ ਗੱਲ ਹੈ, ਤੇਰੇ ਕਰਕੇ ਹੋਇਆ ਸਾਰਾ ਕੁਛ।
ਹੈਂ ਉਹ ਨਾ ਨਾ ਮੇਰੇ ਕਰਕੇ ਕਾਹਤੇ ਹੋਇਆ ਬਾਈ?
ਹਾਂ ਨਾ ਨਾ ਫਿਰ ਵੀ ਚਲੋ ਭਾਈਆਂ ਨਾਲ ਹੀ ਹੁੰਦਾ ਸਾਰਾ ਕੁਛ।
ਬਿਲਕੁਲ ਬਿਲਕੁਲ ਬਾਈ ਬਿਲਕੁਲ।
ਆਹ ਲਵਾਉਣੀ ਪੌੜੀ ਜੀ।
ਲੋ ਜੀ ਬਾਈ, ਕਰਤਾ johandeere 5103 ਅਲਵਿਦਾ। ਹੋਰ ਬਾਈ ਆਪਾਂ ਵੀ ਚੱਲੀਏ ਹੁਣ, ਟਾਈਮ ਹੋ ਗਿਆ ਸਾਡਾ ਜਾਣ ਦਾ ਜੀ। ਤੇ ਅੱਜ ਬਾਈ ਕੋਈ ਵੀਡੀਓ ਜੋ ਹੈ ਨਹੀਂ ਤਾਂ ਮੈਂ ਚੱਲ ਟਰੈਕਟਰ ਦੀ ਵੀਡੀਓ ਬਣਾ ਲਈਏ ਬਾਈ ਦੀ। ਠੀਕ ਹੈ ਜੀ, ਤੁਹਾਨੂੰ ਪਤਾ ਰੋਜ਼ ਕੁਛ ਨਾ ਕੁਛ ਕੰਟੈਂਟ ਕੋਈ ਨਾ ਕੋਈ ਬਣਾਉਣਾ ਪੈਂਦਾ, ਨਹੀਂ ਵੀ ਪਾਉਂਦੇ। ਬਹੁਤ ਸਾਰੇ ਵੀਰਾਂ ਦੇ ਫੋਨ ਆਏ ਬਾਈ ਜੀ ਵੀਡੀਓ ਨਹੀਂ ਪਾਈ ਕਿਆ ਹੋ ਗਿਆ, ਤਾਂ ਕਰਕੇ ਕੁਛ ਨਾ ਕੁਛ ਆਪਾਂ ਨੂੰ ਤੁਹਾਡੇ ਵਾਸਤੇ ਦਿਖਾਉਣਾ ਹੀ ਪੈਂਦਾ। ਠੀਕ ਹੈ ਜੀ, ਤੇ ਹੋਰ ਵੀ ਮੇਰੇ ਕਿਸੇ ਵੀਰ ਨੇ ਕੋਈ ਪੁਰਾਣਾ ਨਵਾਂ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ।